Green, sky blue, yellow, white.
ਹੋਰ ਫਿਰ ਮੈਡਮ, ਕੀ ਕਰਦੀ ਪਈ ਐ?
ਆ ਗਏ ਤੁਸੀਂ?
ਹਾਂ ਹਾਂ ਅਨਿਕਾ, ਮੈਂ ਤਾਂ ਆ ਗਿਆ।
ਬਸ ਕਰਨਾ ਕੀ ਆ, ਕਾਕੇ ਨੂੰ ਹਿਲਾਉਂਦੀ ਪਈ ਸੀ।
ਹੋਰ ਸੁਣਾ, ਕਿੱਦਾਂ, ਠੀਕ ਐ? ਕਾਕਾ ਕਿੱਦਾਂ?
ਹਾਂਜੀ, ਕਾਕਾ ਵੀ ਠੀਕ ਹੈ। ਹੋਰ ਬਣਾਵਾਂ ਫਿਰ ਚਾਹ?
ਉਹ ਨਹੀਂ ਨਹੀਂ ਅਨਿਕਾ, ਚਾਹ ਨਹੀਂ ਪੀਣੀ। ਤੂੰ ਛੱਡ, ਤਿਆਰ ਹੋ, ਘੁੰਮਣ ਚੱਲਦੇ ਆ ਕਿਤੇ।
ਲੈ, ਘੁੰਮਣ ਕਿੱਥੇ ਜਾਣਾ? ਲੱਗਦਾ ਨੋਟ ਸ਼ੋਟ ਆਏ ਲੱਗਦੇ ਆ।
ਹਾਂ ਅਨਿਕਾ, ਅੱਜ ਨਾ ਸੈਲਰੀ ਮਿਲੀ ਐ, ਮੈਂ ਕਿਹਾ ਕਿਤੇ ਘੁੰਮ ਫਿਰ ਆਨੇ ਆ।
ਮੈਂ ਕਹਿੰਨੀ ਆ ਫੇਰ ਕਦੀ ਘੁੰਮਣ ਚੱਲ ਜਾਂਗੇ, ਅੱਜ ਠੰਡ ਵੀ ਬਹੁਤ ਆ, ਛੋਟੇ ਬੱਚੇ ਆ। ਤੇ ਤੁਸੀਂ ਦੱਸੋ, ਪਹਿਲਾਂ ਚਾਹ ਬਣਾਵਾਂ ਕਿ ਰੋਟੀ ਪਾਵਾਂ? ਰਾਜਮਾ ਚਾਵਲ ਬਣਾਏ ਆ ਮੈਂ।
ਅਨਿਕਾ, ਦੇਖ ਲੈ, ਘੁੰਮ ਫਿਰ ਆਨੇ ਆ, ਇੰਨੇ ਦਿਨ ਹੋ ਗਏ ਐ ਘਰੇ ਹੀ ਬੈਠੇ ਆ ਆਪਾਂ ਵੱਜ ਕੇ।
ਉਹ ਨਹੀਂ ਨਹੀਂ, ਸਮਝਿਆ ਕਰੋ, ਫੇਰ ਕਦੀ ਚੱਲ ਜਾਂਗੇ। ਐਦਾਂ ਥੋੜੀ ਅੱਜ ਸੈਲਰੀ ਮਿਲੀ ਤੇ ਉਡਾ ਦੇਣੀ ਆ।
ਚੱਲ ਫੇਰ ਚੱਲ ਜਾਂਗੇ। ਹਾਂ ਸੱਚ, ਕੱਲ ਤੇਰਾ ਜਨਮ ਦਿਨ ਵੀ ਐ, ਸੈਲਰੀ ਸਹੀ ਟਾਈਮ ਤੇ ਮਿਲ ਗਈ। ਆ ਫੜ ਸੈਲਰੀ।
ਮੈਂ ਕਹਿੰਦੀ ਸੀ ਮੰਮਾ ਨੂੰ ਫੜਾ ਦਿਓ ਸੈਲਰੀ।
ਉਹ ਕੋਈ ਗੱਲ ਨਹੀਂ, ਮੰਮਾ ਨੇ ਫੜੇ, ਤੂੰ ਫੜੇ, ਇੱਕੋ ਹੀ ਗੱਲ ਐ।
ਚਲੋ ਠੀਕ ਹੈ, ਮੈਂ ਰੱਖ ਦਿੰਨੀ ਆ, ਜੋ ਤੁਹਾਨੂੰ ਜ਼ਰੂਰਤ ਪਈ ਤੇ ਮੇਰੇ ਤੋਂ ਲੈ ਲਿਓ।
ਅਨਿਕਾ, ਚੱਲ ਸੈਲਰੀ ਤਾਂ ਮਿਲ ਗਈ ਮੈਨੂੰ ਟਾਈਮ ਤੇ, ਤੇਰਾ ਜਨਮ ਦਿਨ ਆ ਗਿਆ, ਤੂੰ ਦੱਸ ਹੁਣ ਲੈਣਾ ਕੀ ਐ?
ਉਹ ਨਾ ਨਾ, ਮੈਂ ਕੀ ਲੈਣਾ।
ਚੱਲ ਫਿਰ ਮੈਂ ਆਪ ਹੀ ਦੇਖ ਲੂੰਗਾ ਤੇਰਾ ਜਨਮ ਦਿਨ ਕਿੱਥੇ ਮਨਾਉਣਾ ਹੈ।
ਉਹ ਨਹੀਂ ਨਹੀਂ, ਜਨਮ ਦਿਨ ਦਾ ਕੀ ਆ, ਆਪਾਂ ਫੇਰ ਮਨਾ ਲਾਂਗੇ। ਕਮੇਟੀ ਵੀ ਸਿਰ ਤੇ ਆਈ ਪਈ ਆ ਹੁਣ, ਨਾਲੇ ਯੁਵਰਾਜ ਦੀ ਫੀਸ ਦੇਣੀ ਆ, ਅਗਲੀ ਕਲਾਸ ਦੀ ਐਡਮਿਸ਼ਨ ਕਰਾਣੀ ਆ। ਹੁਣ ਤਾਂ ਸਾਨੂੰ ਪੈਸੇ ਪੈਸੇ ਦੀ ਲੋੜ ਆ। ਮੈਂ ਨਹੀਂ ਕੋਈ ਜ਼ਿਆਦਾ ਖਰਚਾ ਕਰਨਾ ਹੈਗਾ, ਮੈਂ ਫੇਰ ਮਨਾ ਲੂੰਗੀ ਜਨਮ ਦਿਨ।
ਅਨਿਕਾ, ਤੂੰ ਆਹ ਗੱਲਾਂ ਛੱਡ, ਇਹ ਗੱਲਾਂ ਤਾਂ ਬਾਅਦ ਚ ਹੁੰਦੀਆਂ ਰਹਿਣਗੀਆਂ, ਖਰਚੇ ਤਾਂ ਆ ਹੀ ਰਹਿੰਦੇ ਨਿੱਤ। ਤੂੰ ਐਦਾਂ ਕਰ, ਰੋਟੀ ਪਾ, ਮੈਂ ਸੈਰ ਕਰਨ ਜਾਣਾ ਫਿਰ।
ਚੱਲ ਰੋਟੀ ਵੀ ਖਾ ਲਈ ਮੈਂ, ਦੁੱਧ ਵੀ ਰੱਖਤਾ, ਹੁਣ ਇਹ ਵੀ ਸਾਈਡ ਤੇ ਚਲੇ ਗਏ ਆ। ਹੁਣ ਮੈਂ ਮੰਮਾ ਨੂੰ ਕਹਿੰਦੀ ਹਾਂ, ਪ੍ਰਥਮ ਨੂੰ ਫੜ ਲਓ ਥੋੜੀ ਦੇਰ, ਮੈਂ ਹੋਰ ਘਰ ਦੇ ਨਿੱਕੇ ਮੋਟੇ ਕੰਮ ਕਰ ਲਾਂ। ਮੰਮਾ, ਮੈਂ ਥੋੜੀ ਦੇਰ ਕਾਕੇ ਨੂੰ ਫੜ ਲੂੰਗੀ?
ਹਾਂ ਹਾਂ, ਲਿਆ, ਮੈਂ ਪਕੜ ਲੈਂਦੀ।
ਦੁੱਧ ਰੱਖਤਾ ਸੀ ਮੰਮਾ, ਮੈਂ ਕਿਹਾ ਮੈਂ ਛੋਟੇ ਮੋਟੇ ਕੰਮ ਕਰ ਲਾਂ, ਥੋੜੀ ਦੇਰ ਕਾਕੇ ਨੂੰ ਫੜ ਲਓ, ਇਹ ਸੈਰ ਕਰਨ ਗਏ ਨੇ।
ਹਾਂ ਹਾਂ, ਠੀਕ ਹੈ, ਤੂੰ ਕਰ ਲੈ ਜਿਹੜੇ ਕੰਮ ਕਰਨੇ, ਮੈਂ ਪਕੜ ਲੈਂਦੀ ਇਹਨੂੰ।
ਫੇਰ ਜਾਏ ਸੀ ਤੁਸੀਂ ਸੈਰ ਤੇ?
ਹਾਂ ਹਾਂ ਅਨਿਕਾ, ਜਾ ਆਇਆ ਸੀਗਾ। ਤੂੰ ਕਿੱਥੇ ਸੀਗੀ?
ਬਸ ਮੈਂ ਅਨਿਕੇਤ ਦੇ ਕਮਰੇ ਸੀ, ਥੋੜਾ ਕੰਮ ਕਰਦੀ ਪਈ ਸੀ। ਤੇ ਨਾਲੇ ਤੁਸੀਂ ਨਾ ਸੈਰ ਦੀ ਰੁਟੀਨ ਛੱਡਿਓ ਨਾ, ਹੁਣ ਲਗਾਤਾਰ ਜਾਂਦੇ ਰਹੀਓ।
ਉਹ ਹਾਂ ਹਾਂ, ਮੈਂ ਨੀ ਰੂਟੀਨ ਛੱਡਣੀ, ਮਸੀ ਦਾ ਰੂਟੀਨ ਮੇਰੀ ਸਹੀ ਹੋਈ ਹੈ। ਕਮੇਟੀ ਵਾਲੇ ਅੰਕਲ ਦਾ ਫੋਨ। ਹੈਲੋ, ਹਾਂਜੀ ਅੰਕਲ ਜੀ। ਹਾਂਜੀ ਹਾਂਜੀ, ਮੈਂ ਦਿੰਦਾ ਤੁਹਾਨੂੰ ਅੱਜ। ਠੀਕ ਹੈ ਜੀ।
ਆ ਅੱਜ ਤਾਂ ਲਾਸਟ ਦਿਨ ਸੀ ਕਮੇਟੀ ਦਾ, ਆਪਾਂ ਤਾਂ ਕਮੇਟੀ ਦੇਣੀ ਭੁੱਲ ਗਏ।
ਹੋਰ ਕੀ ਅਨਿਕਾ, ਮੈਂ ਤਾਂ ਆਪ ਭੁੱਲ ਗਿਆ। ਫਟਾਫਟ ਮੈਨੂੰ ਪੈਸੇ ਕੱਢ ਕੇ ਦੇ, ਮੈਂ ਦੇ ਕੇ ਆਵਾਂ।
ਹਾਂਜੀ ਹਾਂਜੀ, ਦੇਣੀ ਆ ਮੈਂ, ਪਹਿਲੇ ਹੀ ਬਹੁਤ ਦੇਰ ਹੋ ਗਈ। ਦੇਖੀ, ਸ਼ੁਕਰ ਅੰਕਲ ਦਾ ਫੋਨ ਆ ਗਿਆ। ਹਾਂ, ਪੈਸੇ ਕਿੱਥੇ ਗਏ? ਹਾਏ, ਮੈਂ ਤਾਂ ਇੱਥੇ ਰੱਖੇ ਸੀਗੇ।
ਅਨਿਕਾ, ਕੀ ਹੋਇਆ? ਕਿੱਥੇ ਗਏ ਪੈਸੇ?
ਮੈਂ ਕਿਹਾ ਮੈਂ ਤੁਹਾਡੇ ਸਾਹਮਣੇ ਆਹੀ ਪਰਸ 'ਚ ਪੈਸੇ ਰੱਖੇ ਸੀ ਨਾ, ਹੁਣ ਹੈ ਹੀ ਨਹੀਂ ਕਿ ਪੈਸੇ।
ਇੱਥੇ ਹੀ ਹੋਣੇ ਆ, ਧਿਆਨ ਨਾਲ ਦੇਖ ਲੈ, ਕਿਸੇ ਹੋਰ ਪਰਸ ਵਿੱਚ ਨਾ ਰੱਖੇ ਹੋਣ।
ਉਹ ਯਾਰ, ਮੈਂ ਇਹੀ ਪਰਸ ਵਿੱਚ ਪੈਸੇ ਰੱਖੇ ਸੀ, ਤੁਹਾਡੇ ਸਾਹਮਣੇ ਤਾਂ ਰੱਖੇ ਸੀ, ਨਾਲੇ ਤੁਸੀਂ ਵੀ ਤਾਂ ਮੇਰੇ ਕੋਲ ਹੀ ਸੀ।
ਅਨਿਕਾ, ਤੂੰ ਨਾ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਮੈਂ ਮੰਮਾ ਨੂੰ ਪੁੱਛ ਕੇ ਆਨਾ ਉੱਧਰ ਪੈਸੇ ਕਿੱਥੇ ਗਏ।
ਉਹ ਨਾ ਨਾ, ਮੰਮਾ ਨੂੰ ਨਾ ਪੁੱਛਿਓ, ਉਹਨਾਂ ਨੇ ਕਹਿਣਾ ਮੇਰੇ ਬੱਚੇ ਮੇਰੇ ਤੇ ਸ਼ੱਕ ਕਰਦੇ ਆ।
ਉਹ ਨਹੀਂ ਨਹੀਂ, ਸ਼ੱਕ ਕਾਹਦਾ, ਮੈਂ ਪੁੱਛ ਕੇ ਤਾਂ ਆਵਾਂ। ਇੰਨੇ ਪੈਸੇ ਐ, ਮੈਂ ਸਾਰੀ ਸੈਲਰੀ ਤੈਨੂੰ ਦਿੱਤੀ ਸੀਗੀ, ਕਿੱਥੇ ਚੱਲ ਗਈ ਇੱਕਦਮ?
ਚਲੋ ਦੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ, ਕੀ ਪਤਾ ਉਹਨਾਂ ਨੂੰ ਮਿਲ ਜਾਣ।
ਮੰਮਾ, ਮੇਰੇ ਪੈਸੇ ਤਾਂ ਨਹੀਂ ਦੇਖੇ ਤੁਸੀਂ?
ਕਿਹੜੇ ਪੈਸੇ? ਕਿਹੜੇ ਪੈਸੇ ਦੀ ਗੱਲ ਕਰਦਾ ਹੈ?
ਮੰਮਾ, ਮੇਰੀ ਤਨਖਾਹ ਆਈ ਸੀਗੀ, ਮੈਂ ਅਨਿਕਾ ਨੂੰ ਫੜਾਈ ਸੀਗੀ।
ਜੇ ਉਹਨੂੰ ਫੜਾਈ ਸੀ ਤਾਂ ਉਹਦੇ ਕੋਲ ਹੀ ਹੋਣੀ ਹੈ, ਮੈਨੂੰ ਕੀ ਪਤਾ? ਤੇਰੀ ਸੈਲਰੀ ਮੈਂ ਦੇਖੀ ਨਾ ਵਾਸਤਾ।
ਉਹ ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛਦਾ ਪਿਆ ਤੁਹਾਨੂੰ, ਤੁਸੀਂ ਕਿ ਦੇਖੇ ਤਾਂ ਨਹੀਂ ਕਿਤੇ ਗਿਰੇ ਗੁਰੇ?
ਨਾ ਤੂੰ ਕੀ ਸਮਝਿਆ ਮੈਨੂੰ? ਤੂੰ ਮਾਂ ਉੱਪਰ ਸ਼ੱਕ ਕਰੀ ਜਾਂਦਾ ਹੈ?
ਅੱਛਾ, ਫਿਰ ਜਿਹੜੇ ਤੁਹਾਡੇ ਪਰਸ ਵਿੱਚ ਪੈਸੇ ਪਏ ਆ, ਉਹ ਦੇ ਦੇਵਾਂ ਕਮੇਟੀ ਵਾਸਤੇ ਫਿਰ ਮੈਂ?
ਮੇਰੇ ਪਰਸ 'ਚ ਕਿਹੜੇ ਦੇਖ ਲੈ ਤੂੰ, ਉਹ ਤਾਂ ਪਾਪਾ ਦੇ ਆ ਤੇਰੇ।
ਉਹ ਕੋਈ ਗੱਲ ਨਹੀਂ, ਮੈਂ ਪਾਪਾ ਨਾਲ ਗੱਲ ਕਰ ਲੈਣਾ, ਉਹਨਾਂ ਨੂੰ ਪੁੱਛ ਲੈਣਾ ਕਿ ਮੈਂ ਕਮੇਟੀ ਦੇਣੀ ਹੈ, ਪੈਸੇ ਲੈ ਲਵਾਂ।
ਨਹੀਂ ਨਹੀਂ, ਪਾਪਾ ਕੋਲ ਨਹੀਂ ਪੁੱਛਣਾ ਤੂੰ।
ਉਹ ਚੱਲ ਨਹੀਂ ਪੁੱਛਦਾ ਉਹਨਾਂ ਕੋਲੋਂ, ਫਿਰ ਤੁਸੀਂ ਆਪ ਹੀ ਕਹਿ ਦਿਓ ਕਿ ਉਹ ਪੈਸੇ ਮੈਂ ਹੀ ਕੱਢੇ ਐ।
ਨਹੀਂ ਨਹੀਂ, ਮੈਂ ਮੈਂ ਤੈਨੂੰ ਕਿਹਾ ਨਹੀਂ ਕਿ ਮੈਂ ਨਹੀਂ ਚੱਕੇ ਪੈਸੇ, ਮੇਰੇ ਕੋਲ ਨਹੀਂ ਹੈ।
ਅੱਛਾ, ਤੁਸੀਂ ਨਹੀਂ ਕੱਢੇ, ਫਿਰ ਮੈਂ ਤੁਹਾਨੂੰ ਵੀਡੀਓ ਦਿਖਾ ਲੈਂਦਾ, ਉਹ 'ਚ ਪਤਾ ਲੱਗ ਜੂਗਾ ਕਿੰਨੇ ਕੱਢੇ ਕਿੰਨੇ ਨਹੀਂ।
ਚੰਗਾ ਕਿ ਤੂੰ ਇੱਥੇ ਬੈਠ, ਦੇਖਾਂ ਮੈਂ ਕੀ ਰੱਖਿਆ ਸੀ ਪਰਸ ਵਿੱਚ। ਪ੍ਰਥਮ ਆਓ ਚਲੇ ਚਲੋ।
ਤੁਸੀਂ ਵੈਸੇ ਇਹ ਕੰਮ ਕਿਉਂ ਕੀਤਾ? ਮੈਂ ਤੁਹਾਨੂੰ ਪੈਸੇ ਨਹੀਂ ਦਿੰਦਾ, ਤੁਹਾਨੂੰ ਖਰਚਾ ਨਹੀਂ ਦਿੰਦਾ ਮੈਂ?
ਮੈਂ ਨਾ ਤੁਹਾਡੇ ਗੱਲਾਂ ਸੁਣ ਲਿਆ ਸੀ, ਤੂੰ ਕਹਿੰਦਾ ਸੀ ਮਨਿਕਾ ਮੈਂ ਤੇਰਾ ਬਰਥਡੇ ਬਹੁਤ ਵਧੀਆ ਮਨਾਉਣਾ ਹੈ, ਤੂੰ ਪੈਸੇ ਐਵੇਂ ਖਰਚ ਦੇਣੇ ਸੀ ਤਾਂ ਉਜਾੜ ਦੇਣੇ ਸੀ ਉਹਦੇ ਉੱਪਰ, ਤਾਂ ਹੀ ਕਰਕੇ ਪੈਸੇ ਮੈਂ ਚੱਕ ਲਏ ਸੀ ਕਿ ਦੇਖਾਂ ਹੁਣ ਕਿੱਦਾਂ ਮਨਾਉਂਦੀ ਹੈ ਜਨਮਦਿਨ ਇਹ ਆਪਣਾ।
ਉਹ ਮੈਨੂੰ ਤਾਂ ਲੱਗਦਾ ਤੁਸੀਂ ਸਾਡੀ ਪੂਰੀ ਗੱਲ ਸੁਣੀ ਹੀ ਨਹੀਂ, ਤੁਸੀਂ ਪਹਿਲਾਂ ਹੀ ਆ ਗਏ ਉੱਥੋਂ।
ਅੱਛਾ।
ਉਹ ਨਹੀਂ ਨਹੀਂ, ਜਨਮ ਦਿਨ ਦਾ ਕੀ ਆ, ਆਪਾਂ ਫੇਰ ਮਨਾ ਲਾਂਗੇ। ਕਮੇਟੀ ਵੀ ਸਿਰ ਤੇ ਆਈ ਪਈ ਆ ਹੁਣ, ਨਾਲੇ ਯੁਵਰਾਜ ਦੀ ਫੀਸ ਦੇਣੀ ਆ, ਅਗਲੀ ਕਲਾਸ ਦੀ ਐਡਮਿਸ਼ਨ ਕਰਾਣੀ ਆ। ਹੁਣ ਤਾਂ ਸਾਨੂੰ ਪੈਸੇ ਪੈਸੇ ਦੀ ਲੋੜ ਆ। ਮੈਂ ਨਹੀਂ ਕੋਈ ਜ਼ਿਆਦਾ ਖਰਚਾ ਕਰਨਾ ਹੈਗਾ, ਮੈਂ ਫੇਰ ਮਨਾ ਲੂੰਗੀ ਜਨਮ ਦਿਨ।
ਮੰਮਾ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੇਖ ਲਿਆ ਸੀਗਾ ਪੈਸੇ ਕੱਢਦੇ ਨੂੰ। ਮੈਂ ਤੁਹਾਨੂੰ ਅਨਿਕਾ ਸਾਹਮਣੇ ਤਾਂ ਨਹੀਂ ਕਿਹਾ ਕਿ ਤੁਹਾਡੀ ਇੱਜ਼ਤ ਕੀ ਰਹਿ ਜੂਗੀ ਉਹਦੇ ਸਾਹਮਣੇ। ਮੈਂ ਉਹਦੇ ਸਾਹਮਣੇ ਗੱਲ ਤਾਂ ਨਹੀਂ ਕੀਤੀ, ਜੇ ਬਾਈ ਚਾਂਸ ਦੁਬਾਰਾ ਏਦਾਂ ਦਾ ਕੋਈ ਚਾਂਸ ਹੋ ਜਾਵੇ, ਉਹਨੇ ਤਾਂ ਇਹੀ ਸੋਚਣਾ ਸੀਗਾ ਕਿ ਮੰਮਾ ਨੇ ਪੈਸੇ ਕੱਢੇ ਆ। ਤਾਂ ਹੀ ਤਾਂ ਮੈਂ ਇੱਧਰ ਆ ਕੇ ਗੱਲ ਕੀਤੀ ਹੈ ਕਿ ਤੁਹਾਡੀ ਇੱਜ਼ਤ ਏਦਾਂ ਹੀ ਬਣੀ ਰਵੇ ਉਹਦੀਆਂ ਨਜ਼ਰਾਂ ਸਾਹਮਣੇ, ਅੱਗੇ ਤੋਂ ਏਦਾਂ ਦਾ ਕੰਮ ਨਾ ਕਰਿਓ।
ਹਾਂਜੀ, ਮਿਲ ਗਏ ਪੈਸੇ? ਤੁਸੀਂ ਆਏ ਨਹੀਂ, ਤੁਸੀਂ ਇੱਥੇ ਹੀ ਬਹਿ ਗਏ। ਮੈਨੂੰ ਤਾਂ ਟੈਨਸ਼ਨ ਖਾਈ ਜਾਂਦੀ ਆ ਕਿ ਪੈਸੇ ਗਏ ਕਿੱਥੇ।
ਹਾਂ ਹਾਂ ਅਨਿਕਾ, ਮਿਲ ਗਏ।
ਦੱਸ, ਮੈਨੂੰ ਦੱਸ ਤਾਂ ਦਿੰਦੇ ਕਿ ਪੈਸੇ ਮਿਲ ਗਏ। ਮੇਰੇ ਉੱਧਰ ਸਾਹ ਸੁੱਕੇ ਪਏ ਆ, ਤੁਸੀਂ ਇੱਧਰ ਮੰਮਾ ਨਾਲ ਗੱਲਾਂ ਮਾਰੀ ਜਾਂਦੇ ਹੋ। ਵੈਸੇ ਪੈਸੇ ਹੈ ਕਿੱਥੇ ਸੀ?
ਉਹ ਅਨਿਕਾ, ਮੈਨੂੰ ਨਾ ਪੈਸਿਆਂ ਦੀ ਲੋੜ ਸੀਗੀ, ਮੈਂ ਤੇਰੇ ਪਰਸ ਵਿੱਚੋਂ ਕੱਢ ਲਏ ਸੀਗੇ, ਮੈਂ ਤੈਨੂੰ ਦੱਸਣਾ ਭੁੱਲ ਗਿਆ।
ਮੇਰੇ ਐਵੇਂ ਹੀ ਸਾਹ ਸੁਕਾ ਦੇ ਤੁਸੀਂ।
ਹੋਰ ਕੀ ਅਨਿਕਾ, ਮੰਮਾ ਵੀ ਮੈਨੂੰ ਇਹੀ ਕਹੀ ਜਾਂਦੇ ਆ, ਤੂੰ ਅਨਿਕਾ ਨੂੰ ਐਵੇਂ ਟੈਨਸ਼ਨ ਪਾਤੀ ਵਿਹਲੀ ਦੀ।
ਬਹੁਤ ਚੰਗਾ ਕੀਤਾ ਪੁੱਤ ਤੂੰ, ਅਨਿਕਾ ਦੀ ਨਜ਼ਰਾਂ 'ਚ ਨਾ ਮੇਰੀ ਇੱਜ਼ਤ ਅੱਧੀ ਬਣੀ ਰਹਿ ਗਈ।
ਸੋ ਹਾਂਜੀ ਗਾਇਸ, ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਇਹ ਸਾਨੂੰ ਵੀਡੀਓ ਸਾਨੂੰ ਕਿਸੇ ਨੇ ਭੇਜੀ ਸੀਗੀ ਤੇ ਅਸੀਂ ਉੱਦਾਂ ਦੀ ਸੇਮ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗੀ ਹੋਵੇ ਉਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਟਾਈਮ ਦੇਖ ਲਓ, ਬਾਰਾਂ ਵੱਜ ਗਏ ਆ। ਵੀਡੀਓ ਬਣਾਉਣ 'ਚ ਬਹੁਤ ਮਿਹਨਤ ਹੁੰਦੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਜਿੰਨੇ ਜਾਣੇ ਤੁਹਾਡੇ ਨਾਲ ਹੈਗੇ ਆ ਉਹ ਸਾਡੀਆਂ ਸਾਰੀਆਂ ਵੀਡੀਓਜ਼ ਦੇਖ ਸਕਣ। Thank you.
Thank you.